ਅਸੀਂ ਸਨੌਰ ਗੁਰਦੁਆਰਾ ਸਿੰਘ ਸਭਾ ਵਿਖੇ ਖੜੇ ਹਾਂ ਔਰ ਕੱਲ ਇੱਥੇ ਇੱਕ ਘਟਨਾ ਵਾਪਰੀ ਹੈ। ਸਵੇਰੇ ਜਦੋਂ ਪਤਾ ਲੱਗਿਆ ਕਿ ਇਹ ਬੇਅਦਬੀ ਹੋਈ ਹੈ ਤਾਂ ਸਾਡੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਜੋ ਪ੍ਰਚਾਰਕ ਨੇ ਸਾਹਿਬ ਪ੍ਰਵਿੰਦਰ ਸਿੰਘ ਰਿਉਂਦ ਇੱਥੇ ਆਏ ਨੇ। ਛੇ ਪਾਠੀ ਜਿਨ੍ਹਾਂ ਨੇ ਪਾਠ ਕੀਤਾ ਹੈ, ਲਗਭਗ ਅਸੀਂ ਕੱਲੇ ਕੱਲੇ ਦੇ ਬਿਆਨ ਲਏ ਨੇ। ਜਿੰਨੇ ਕੁ ਸਾਨੂੰ ਬੁੱਧੀ ਹੈ, ਉਸ ਮੁਤਾਬਕ ਅਸੀਂ ਦੋਸ਼ੀ ਦੀ ਪਹਿਚਾਣ ਜੋ ਹੈ ਉਹ ਕੀਤੀ ਹੈ।
ਜੀ।
ਪੁਲਿਸ ਦੇ ਐਸਐਚਓ ਸਾਹਿਬ ਇੱਥੋਂ ਦੇ ਮੌਜੂਦ ਸੀ ਔਰ ਸਾਰੇ ਛੇ ਪਾਠੀਆਂ ਨੂੰ ਉਹ ਲੈ ਕੇ ਗਏ ਨੇ।
ਹੂੰ।
ਬੇਅਦਬੀ ਇਹ ਹੋਈ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਇਹਨਾਂ ਨੇ ਉਥੋਂ ਅੰਗ ਹੈ ਉਹ ਪਾੜ ਕੇ ਉਸ ਦੇ ਟੁਕੜੇ ਟੁਕੜੇ ਕਰਕੇ ਉਹ ਚਾਦਰ ਜਿੱਥੇ ਬੈਠੇ ਸੀ ਉਹਦੇ ਥੱਲੇ ਉਸ ਵਿਅਕਤੀ ਨੇ ਰੱਖ ਦਿੱਤੇ। ਅਸੀਂ ਸਨੌਰ ਗੁਰਦੁਆਰਾ ਸਿੰਘ ਸਭਾ ਵਿਖੇ ਖੜੇ ਹਾਂ ਔਰ ਕੱਲ ਇੱਥੇ ਇੱਕ ਘਟਨਾ ਵਾਪਰੀ ਹੈ, ਜਿਸ ਦੀ ਜਾਣਕਾਰੀ ਸਾਹਿਬ ਕ੍ਰਿਸ਼ਨ ਸਿੰਘ ਸਨੌਰ ਸਾਹਿਬ ਨੇ ਕੁਝ ਦਿੱਤੀ ਸੀ ਮੈਨੂੰ ਔਰ ਮੈਂ ਤੁਰੰਤ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਦੱਸਿਆ ਹੈ ਔਰ ਉਹਨਾਂ ਨੇ ਤੁਰੰਤ ਸਾਡੀ ਇਹ ਡਿਊਟੀ ਲਾਈ ਹੈ ਕਿ ਤੁਸੀਂ ਉੱਥੇ ਜਾਓ ਔਰ ਜਾ ਕੇ ਸਾਰੀ ਛਾਣਬੀਣ ਜੋ ਹੈ ਕਰੋ।
ਜੀ।
ਸਵੇਰੇ ਜਦੋਂ ਪਤਾ ਲੱਗਿਆ ਕਿ ਇਹ ਬੇਅਦਬੀ ਹੋਈ ਹੈ ਤਾਂ ਸਾਡੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਜੋ ਪ੍ਰਚਾਰਕ ਨੇ ਸਾਹਿਬ ਪ੍ਰਵਿੰਦਰ ਸਿੰਘ ਰਿਉਂਦ ਇੱਥੇ ਆਏ ਨੇ। ਜਿੰਨੇ ਕੁ ਉਹਨਾਂ ਨੂੰ ਪ੍ਰਮਾਤਮਾ ਨੇ ਬੁੱਧੀ ਬਖਸ਼ੀ ਹੈ, ਉਹਨਾਂ ਨੇ ਸਾਰੀ ਇੱਥੇ ਆ ਕੇ ਛਾਣਬੀਣ ਕੀਤੀ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਸਤਕਾਰ ਦੇ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੈ ਕੇ ਗਏ ਨੇ। ਔਰ ਅਸੀਂ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਨੂੰ ਕਿਹਾ ਕਿ ਤੁਰੰਤ ਜੋ ਸਖਤ ਤੋਂ ਸਖਤ ਕਾਰਵਾਈ ਹੈ ਤੁਸੀਂ ਕਰੋ। ਉਹਨਾਂ ਨੇ ਕਿਹਾ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਡੇ ਤੋਂ ਸਮਾਂ ਲਿਆ, ਉਹ ਸਾਨੂੰ ਸ਼ਾਮ ਜਾਂ ਸਵੇਰੇ ਦੱਸਣਗੇ ਔਰ ਸਾਨੂੰ ਭਰੋਸਾ ਨਹੀਂ ਹੋਇਆ। ਅਸੀਂ ਖੁਦ ਇੱਥੇ ਸਾਰੀ ਟੀਮ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਉਹ ਆਈ ਹੈ ਔਰ ਆ ਕੇ ਅਸੀਂ ਸਾਰੀ ਛਾਣਬੀਣ ਇੱਥੇ ਕੀਤੀ ਹੈ ਔਰ ਛੇ ਪਾਠੀ ਜਿਨ੍ਹਾਂ ਨੇ ਪਾਠ ਕੀਤਾ ਹੈ, ਲਗਭਗ ਅਸੀਂ ਕੱਲੇ ਕੱਲੇ ਦੇ ਬਿਆਨ ਲਏ ਨੇ। ਜਿੰਨੇ ਕੁ ਸਾਨੂੰ ਬੁੱਧੀ ਹੈ ਉਸ ਮੁਤਾਬਕ ਅਸੀਂ ਦੋਸ਼ੀ ਦੀ ਪਹਿਚਾਣ ਜੋ ਹੈ ਉਹ ਕੀਤੀ ਹੈ।
ਜੀ।
ਪਰ ਕੱਲ ਨੂੰ ਕੋਈ ਇਹ ਨਾ ਕਹੇ ਕਿ ਮੈਨੂੰ ਸਮਾਂ ਨਹੀਂ ਮਿਲਿਆ। ਪੁਲਿਸ ਦੇ ਐਸਐਚਓ ਸਾਹਿਬ ਇੱਥੋਂ ਦੇ ਮੌਜੂਦ ਸੀ ਔਰ ਸਾਰੇ ਛੇ ਪਾਠੀਆਂ ਨੂੰ ਉਹ ਲੈ ਕੇ ਗਏ ਨੇ।
ਹੂੰ।
ਅਸੀਂ ਉਹਨਾਂ ਨੂੰ ਵੀ ਕਿਹਾ ਕਿ ਕਿਸੇ ਨਾਲ ਧੱਕਾ ਵੀ ਨਾ ਹੋਵੇ ਤੇ ਦੋਸ਼ੀ ਨੂੰ ਬਖਸ਼ਣਾ ਵੀ ਨਹੀਂ।
ਗੜੀ ਸਾਹਿਬ, ਬੇਅਦਬੀ ਕਿਵੇਂ ਦੀ ਹੋਈ ਹੈ ਜੀ? ਕੀ ਅ, ਉਹਦੇ ਬਾਰੇ?
ਦੇਖੋ, ਇੱਕ ਗੱਲ ਤਾਂ ਇਹ ਕਲੀਅਰ ਹੈ ਕਿ ਬੇਅਦਬੀ ਨਾ ਛੇਆਂ ਦੇ ਵਿੱਚੋਂ ਕਿਸੇ ਇੱਕ ਵਿਅਕਤੀ ਨੇ ਕੀਤੀ ਹੈ।
ਜੀ।
ਬੇਅਦਬੀ ਇਹ ਹੋਈ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਇਹਨਾਂ ਨੇ ਉਥੋਂ ਅੰਗ ਹੈ ਉਹ ਪਾੜ ਕੇ ਉਸ ਦੇ ਟੁਕੜੇ ਟੁਕੜੇ ਕਰਕੇ ਉਹ ਚਾਦਰ ਜਿੱਥੇ ਬੈਠੇ ਸੀ ਉਹਦੇ ਥੱਲੇ ਉਸ ਵਿਅਕਤੀ ਨੇ ਰੱਖ ਦਿੱਤੇ ਨੇ।
ਪਤਾ ਕਿਵੇਂ ਲੱਗਿਆ ਜੀ?
ਕਾਰਨ ਸਾਹਮਣੇ ਆਇਆ ਜੀ ਕੋਈ ਕਾਰਨ?
ਦੇਖੋ, ਪਤਾ ਇਦਾਂ ਲੱਗਿਆ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਭੋਗ ਤੋਂ ਬਾਅਦ ਆਪਣੇ ਅਸਥਾਨਾਂ ਤੇ ਆਏ ਨੇ, ਉਸ ਤੋਂ ਬਾਅਦ ਚੰਦੋਆ ਸਾਹਿਬ ਉਤਾਰਿਆ ਤੇ ਥੱਲੇ ਜੋ ਗ੍ਰੰਥੀ ਦੇ ਬੈਠਣ ਦੇ ਲਈ ਗੱਦਾ ਲਾਇਆ ਸੀ ਜਾਂ ਚਾਦਰ ਸੀ, ਜਦੋਂ ਉਹ ਚੁੱਕੀ ਤਾਂ ਮਹਾਰਾਜ ਦੇ ਅੰਗ ਦੇ ਟੁਕੜੇ ਟੁਕੜੇ ਉੱਥੋਂ ਮਿਲੇ।
ਪਤਾ ਕਿਵੇਂ ਲੱਗਿਆ ਜੀ? ਹੂੰ ਹੂੰ ਹੂੰ
ਫਿਰ ਰੌਲਾ ਪਿਆ, ਫਿਰ ਸਾਰੀ ਦੌੜ ਭੱਜ ਹੋਈ ਹੈ ਔਰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਛਾਣਬੀਣ ਕੀਤੀ ਹੈ, ਪਰ ਅਫਸੋਸ ਇਸ ਗੱਲ ਦਾ ਕਿ ਉਹ ਕਿਸੇ ਸਿਰੇ ਪੱਤਣ ਨਹੀਂ।
ਹੂੰ। ਗੜੀ ਸਾਹਿਬ, ਛੇ ਜਿਹੜੇ ਪਾਠੀਆਂ 'ਚ ਹੀ ਹੈ ਜੀ ਕੋਈ ਬੰਦਾ ਜਿਹੜਾ ਤੁਹਾਡੀ ਚ ਜਾਂਚ 'ਚ ਪਤਾ ਲੱਗਿਆ ਜੀ ਵੀ ਕੋਈ ਪਾਠੀਆਂ 'ਚੋਂ ਆ ਜਾਂ ਕੋਈ ਬਾਹਰਲਾ ਬੰਦਾ ਗਾ ਤੁਹਾਨੂੰ
ਕੋਈ ਕਾਰਨ ਸਮਝ ਆਇਆ?
ਨਹੀਂ ਨਹੀਂ, ਛੇ ਪਾਠੀ ਹੀ ਨੇ, ਇਹ ਖੁਦ ਆਏ ਨੇ, ਲੰਗਰ ਹੋਇਆ, ਸਾਰਾ ਕੁਝ ਉੱਥੇ ਹੋਇਆ।
ਕਿ- ਜਿਹੜੇ ਅੱਛਾ ਜੀ।
ਨਹੀਂ, ਕਾਰਨ ਸਾਹਮਣੇ ਆਇਆ ਕਿਉਂ, ਉਹਦੇ ਕੀ ਨਾਰਾਜ਼ਗੀ ਕੀ ਸੀ, ਕਿਸ ਗੱਲ ਕਰਕੇ ਉਹਨਾਂ ਨੇ
ਕਾਰਨ ਕੀ ਲੱਗਦਾ?
ਨਹੀਂ, ਕਾਰਨ ਕੋਈ ਸਮਝ ਨਹੀਂ, ਮੈਂ ਸਮਝਦਾ ਜਿੰਨਾ ਕਿ ਵਿਅਕਤੀ ਉਹ ਡਿਪਰੈਸ਼ਨ ਦੇ ਵਿੱਚ ਸੀ।
ਕੀਤੀ ਹੈ? ਮੁੱਢਲੀ ਜਾਣ
ਅੱਛਾ ਜੀ।
ਉਹ ਡਿਪਰੈਸ਼ਨ ਨਹੀਂ ਮੈਂ ਕਹਿ ਸਕਦਾ, ਘਰ ਦਾ ਕਲੇਸ਼ ਲਾ ਲਓ ਜਾਂ ਕੋਈ ਦਬਾਅ ਲਾ ਲਓ ਕਿ ਇਹ ਕੰਮ ਕਰਨਾ ਹੈ, ਉਹ ਕਹਿੰਦਾ ਮੈਂ ਇਹ ਕੰਮ ਕਰਨਾ ਨਹੀਂ ਚਾਹੁੰਦਾ ਸੀ।
ਪਾਠੀ ਪਾਠੀ ਸੀ ਜੀ ਉਹ ਜਿਹੜਾ ਨੇ?
ਆ ਪਾਠੀਆਂ ਛੇਆਂ ਦੇ ਵਿੱਚੋਂ ਹੀ।
ਤੇ ਸਰ ਉਹਦੀ ਫਿਰ ਕੋਈ ਕਾਰਵਾਈ ਕਿਵੇਂ ਪੁਲਿਸ ਦੇ ਅਰੈਸਟ ਕਰ ਲਿਆ?
ਕਾਰਵਾਈ ਪੁਲਿਸ ਛੇਆਂ ਨੂੰ ਲੈ ਕੇ ਗਈ ਹੈ।
ਅੱਛਾ ਜੀ।
ਪੁਲਿਸ ਨੂੰ ਅਸੀਂ ਕਿਹਾ, ਅਫਸਰਸ਼ਾਹੀ ਨੂੰ ਵੀ ਕਿਹਾ, ਮਿਲੇ ਆ, ਉਹਨਾਂ ਨੂੰ ਕਿਹਾ ਕਿ ਇਹਨਾਂ ਛੇਆਂ ਤੋਂ ਪੁੱਛ ਕੇ ਜੋ ਵੀ ਵਿਅਕਤੀ ਦੋਸ਼ੀ ਹੈ ਉਸ ਤੇ ਸਖਤ ਤੋਂ ਸਖਤ ਜੋ ਕਾਰਵਾਈ ਹੈ ਉਹ ਕਰਨੀ ਹੈ।
ਹਾਂ। ਹੂੰ ਹੂੰ।
ਉਹਦੇ ਲਈ ਸਾਨੂੰ ਚਾਹੇ ਅਫਸਰਾਂ ਨੂੰ,
ਕਿਵੇਂ ਦੇਖਦੇ ਹੋ ਜੀ ਹੁਣ ਜਿਵੇਂ ਅ, ਪਾਠੀ ਸਿੰਘ ਹੁੰਦੇ ਨੇ ਜਿਹੜੇ ਅ, ਜ਼ਿੰਮੇਵਾਰੀ ਹੁੰਦੀ ਹੈ ਜੀ, ਜੇ ਇਹੀ ਇਦਾਂ ਦੀ ਹਰਕਤ ਕਰਨਗੇ ਤਾਂ ਹੋਰ ਤੋਂ ਆਪਾਂ।
ਜ਼ਿੰਮੇਵਾਰੀ ਇਹਨਾਂ ਦੀ ਹੁੰਦੀ ਹੈ ਸੁਰੱਖਿਆ ਨੂੰ ਲੈ ਕੇ।
ਦੇਖੋ ਬਹੁਤ ਦੁੱਖ ਦੀ ਗੱਲ ਹੈ, ਜਿਨ੍ਹਾਂ ਪਾਠੀਆਂ ਨੂੰ ਅਸੀਂ ਗੁਰੂ ਦਾ ਵਜ਼ੀਰ ਕਹਿ ਕੇ ਉਹਨਾਂ ਦਾ ਸਤਿਕਾਰ ਕਰਦੇ ਹਾਂ, ਜੇ ਅਸੀਂ ਪਾਠੀ ਇਹ ਕੰਮ ਕਰਨ ਲੱਗ ਗਏ ਤਾਂ ਬਹੁਤ ਚਿੰਤਾ ਦਾ ਵਿਸ਼ਾ ਹੈ।
ਹੂੰ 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 ਹੂੰ
ਜਿਨ੍ਹਾਂ ਪਾਠੀਆਂ ਤੇ ਅਸੀਂ ਇੰਨਾ ਵੱਡਾ ਭਰੋਸਾ ਕਰਕੇ ਸਾਨੂੰ ਆਪਣੀ ਜਾਨ ਨਾਲੋਂ ਵੱਧ ਦਸਾਂ ਗੁਰੂਆਂ ਦੀ ਜੋਤ, ਜਿਨ੍ਹਾਂ ਨੂੰ ਰਾਜੇ ਮਹਾਰਾਜੇ ਇੱਥੇ ਆ ਕੇ ਸਿਰ ਝੁਕਾਉਂਦੇ ਨੇ ਔਰ ਪਾਠੀ ਨੂੰ ਗੁਰੂ ਦਾ ਵਜ਼ੀਰ ਕਹਿ ਕੇ ਉਸ ਦਾ ਸਤਿਕਾਰ ਕਰਦੇ ਨੇ, ਜੇ ਪਾਠੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਲੱਗ ਜਾਣ, ਮੈਂ ਸਮਝਦਾ ਇਸ ਤੋਂ ਵੱਡਾ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੋ ਸਕਦਾ।
ਹੂੰ ਹੂੰ। ਗੜੀ ਸਾਹਿਬ, ਪੁਲਿਸ ਦੇ ਦੁਆਰਾ ਕਿਵੇਂ ਦੀ ਜਿਹੜੀ ਕਾਰਵਾਈ ਹੁਣ ਕੀਤੀ ਜਾ ਰਹੀ ਹੈਗੀ ਤੇ ਹੁਣ ਸਿੱਖ ਸੰਗਤਾਂ ਨੇ ਜਿਵੇਂ ਸਵੇਰ ਦਾ ਇਕੱਠ ਹੋ ਰਿਹਾ ਸੀਗਾ, ਕਿਵੇਂ ਦਾ ਰੋਸ ਅ, ਦਿਖਾਈ ਦੇ ਰਿਹਾ ਸੀਗਾ, ਹੁਣ ਕਿਵੇਂ ਦਾ ਮਾਹੌਲ ਹੈ ਜੀ?
ਦੇਖੋ, ਹਰ ਵਿਅਕਤੀ ਦੇ ਵਿੱਚ ਰੋਸ ਹੈ, ਹਰ ਵਿਅਕਤੀ ਨੂੰ ਦੁੱਖ ਹੈ।
ਹੂੰ
ਜਦੋਂ ਦਾ ਪਤਾ ਲੱਗਿਆ ਬੇਚੈਨੀ ਹੈ, ਲੋਕਾਂ ਨੇ ਪ੍ਰਸ਼ਾਦਾ ਨਹੀਂ ਛਕਿਆ, ਸਵੇਰ ਦੀ ਇੰਨੀ ਚਿੰਤਾ ਦੇ ਵਿੱਚ ਹੈ ਕਿ ਇੱਕ ਤਾਂ ਸਾਡੇ ਪਿੰਡ ਤੇ ਬੜਾ ਵੱਡਾ ਕਲੰਕ ਲੱਗਿਆ, ਸਾਡੇ ਗੁਰੂ ਘਰ ਤੇ ਲੱਗਿਆ, ਇੱਥੋਂ ਦੇ ਅਸੀਂ ਰਹਿਣ ਵਾਲੇ ਹਾਂ, ਹਰ ਸਨੌਰ ਵਾਸੀ ਸ਼ਰਮਿੰਦਾ ਹੋ ਰਿਹਾ ਕਿ ਅੱਜ ਸਾਡੇ ਪਿੰਡ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੰਨਾ ਸਤਿਕਾਰ ਤੇ ਪਿਆਰ ਹੈ, ਅੱਜ ਸਾਡੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਹਰ ਵਿਅਕਤੀ ਇਸ ਦੀ ਗੱਲ ਦੀ ਚਿੰਤਾ ਕਰ ਰਿਹਾ, ਦੁੱਖ ਮਨਾ ਰਿਹਾ।
ਹੂੰ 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 ਹੂੰ
ਸੋ ਅਸੀਂ ਜਲਦੀ ਸਾਰੀ ਅਫਸਰਸ਼ਾਹੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਇੱਥੋਂ ਦੇ ਜੋ ਮੈਂਬਰ ਨੇ ਜਿਨ੍ਹਾਂ ਦਾ ਹਲਕਾ ਹੈ ਸਰਦਾਰ ਜਸਮੇਰ ਸਿੰਘ ਜੀ ਲਾਛੜੂ ਸਾਹਿਬ, ਇਹਨਾਂ ਦੀ ਅਗਵਾਈ ਵਿੱਚ ਸਾਨੂੰ ਚਾਹੇ ਐਸਐਸਪੀ ਨੂੰ ਮਿਲਣਾ ਪਿਆ, ਉੱਪਰ ਕਿਸੇ ਹੋਰ ਅਫਸਰਾਂ ਨੂੰ ਮਿਲਣਾ ਪਿਆ, ਅਸੀਂ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਪੂਰੀ ਵਾਹ ਜੋ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਵਾਂਗੇ।
ਹੂੰ ਹੂੰ ਹੂੰ। ਹਾਂ ਲਓ, ਠੀਕ ਹੈ, thank.